ਹਾਂਜੀ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡਾ ਆਪਣਾ ਮਾਲਵਾ ਬੈਲਟ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਆ ਸੱਤ ਸੌ ਚੌਵੀ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰਕੇ, ਮਾਡਲ ਹੈਗਾ ਜੀ ਇਹ ਉੱਨੀ ਸੌ ਚੁਰਾਨਵੇਂ, ਬਾਰ੍ਹਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਨਿਕਲਿਆ ਹੋਇਆ, ਆਨਲਾਈਨ ਬੋਲਦਾ ਜੀ। ਸਰਕਾਰੀ ਨੰਬਰ ਪਲੇਟਾਂ ਅਪਲਾਈ ਕੀਤੀਆਂ ਹੋਈਆਂ ਨੇ। ਜੇ ਆਪਾਂ ਇਹਦੇ ਟਾਇਰਾਂ ਦੀ ਗੱਲ ਕਰਕੇ ਦੋਸਤੋ, ਤਾਂ ਟਾਇਰ ਇਹਦੇ ਪਿਛਲੇ ਚਾਲੀ ਤੋਂ ਪੰਤਾਲੀ ਪੈਸੇ ਟਾਇਰ ਆ ਜੀ। ਮੂਹਰਲੇ ਟਾਇਰਾਂ ਦੀ ਗੱਲ ਕਰਕੇ, ਮੂਹਰਲੇ ਟਾਇਰ ਸੱਤਰ ਤੋਂ ਅੱਸੀ ਪੈਸੇ ਮੂਹਰਲੇ ਟਾਇਰ ਆ ਜੀ। ਟਰੈਕਟਰ ਬਹੁਤ ਹੀ ਵਧੀਆ, ਕੱਲੀ ਸ਼ੋਅ ਦੀ ਟੱਚਿੰਗ ਹੋਈ ਵੀ ਹੈ ਜੀ। ਇੰਜਨ ਗੇਅਰ ਦਾ ਫੁੱਲ ਪੱਕਾ ਜੀ ਟਰੈਕਟਰ, ਮਾਲਕ ਵੀਰ ਦੀ ਫੁੱਲ ਗਾਰੰਟੀ ਹੈ। ਮਾਲਕ ਵੀਰ ਕਹਿੰਦਾ ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਜੇ ਨਾ ਪਸੰਦ ਆਇਆ ਤੁਹਾਨੂੰ ਤਾਂ ਆਪਾਂ ਤੇਲ ਵੀ ਤੇਲ ਦੇ ਪੈਸੇ ਵੀ ਦਵਾਂਗੇ ਜੀ। ਤੇ ਆਪਣੇ ਚੈਨਲ ਨੂੰ ਦੋਸਤੋ ਫੋਲੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਮਾਲਕ ਵੀਰਾਂ ਦਾ ਆਪਾਂ ਨੰਬਰ ਸ਼ੋਅ ਕਰ ਦਿੰਨੇ ਆ ਜੀ। ਟਰੈਕਟਰ ਲੈਣ ਯੋਗ ਆ ਜੀ। ਧੰਨਵਾਦ।